ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਡੀਓ ਥੋੜੀ ਜਿਹੀ ਹੋ ਗਈ ਆ ਲੇਟ, ਬਟ ਬਹੁਤ ਹੀ ਸੋਹਣੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਬਹੁਤ ਹੀ ਕਾਫੀ ਮੈਸੇਜ ਆ ਰਹੇ ਸੀਗੇ ਵੀ ਸਾਡੇ ਵਾਸਤੇ ਤੁਸੀਂ ਪ੍ਰੀਮੀਅਮ ਕੁਆਲਿਟੀਆਂ ਦੇ ਸੂਟ ਮੈਮ ਲੈ ਕੇ ਆਓ, ਤੇ ਅੱਜ ਤੁਹਾਡੀ ਸਾਰਿਆਂ ਦੀ ਡਿਮਾਂਡ ਨੂੰ ਦੇਖਦੇ ਹੋਏ ਜੀ ਪਿਓਰ ਦੇ ਆਰਟੀਕਲ ਲੈ ਕੇ ਆਏ ਆ। ਕੇਡੀ ਬ੍ਰਾਂਡ ਰਹੂਗਾ, ਸਿੰਗਲ ਰੇਟ ਵੀਡੀਓ ਬਣਾਉਂਗੀ, ਠੀਕ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸ਼ੁਰੂ ਕਰਦੇ ਹਾਂ ਫਰਸਟ ਆਰਟੀਕਲ ਤੋਂ। ਬਹੁਤ ਹੀ ਸੋਹਣੀ ਲੁੱਕ ਦੇ ਸੂਟ ਰਹਿਣ ਵਾਲੇ ਆ। ਪਿਓਰ ਦੀ, ਮਤਲਬ ਪਿਓਰ ਦੀ ਹੀ ਸ਼ਰਟ ਰਹੇਗੀ, ਪਿਓਰ ਦਾ ਦੁਪੱਟਾ ਤੇ ਪਿਓਰ ਦਾ ਹੀ ਬਾਟਮ। ਲੁੱਕ ਦੇਖ ਲਿਓ। ਫਰਸਟ ਆਰਟੀਕਲ ਕੇਡੀ ਬ੍ਰਾਂਡ ਰਹੂਗਾ, ਪ੍ਰਾਈਸ ਰਹੂਗਾ 2495, shipping ਰਹੂਗੀ ਸਭ ਤੇ ਫ੍ਰੀ। ਔਰਗੈਂਜ਼ਾ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ, ਜਿਹੜਾ ਫਰਸਟ ਪੈਨਲ ਜਿਹੜਾ ਤੇ ਰੈਡੀ ਕੀਤਾ ਆ, ਪੂਰੀ ਐਮਬ੍ਰੋਇਡਰੀ ਦੇ ਨਾਲ ਰਹਿਣ ਵਾਲਾ ਆ, ਠੀਕ ਹੈ ਜੀ। ਲੁੱਕ ਦੇਖਿਓ ਪੂਰੇ ਸੂਟ ਦੀ, ਨੀਚੇ ਪੂਰਾ ਇਹਦੀ ਐਮਬ੍ਰੋਇਡਰੀ ਦੇ ਨਾਲ ਇਹਨੂੰ ਜਿਵੇਂ ਕਹਿ ਲਓ ਕਿ ਪੂਰਾ ਨੀਚੇ ਤੱਕ ਡਿਜ਼ਾਈਨ ਕੀਤਾ। ਔਰਗੈਂਜ਼ਾ ਦਾ ਪੈਚ ਲਗਾ ਕੇ ਤੁਸੀਂ ਵਿਦਆਊਟ ਲਾਈਨਿੰਗ ਵੀ ਸੂਟ ਰੈਡੀ ਕਰਵਾ ਸਕਦੇ ਆ। Pure muslin viscose plus shimmer ਦਾ ਕੰਬੀਨੇਸ਼ਨ ਰਹਿਣ ਵਾਲਾ ਇਹ ਵਾਲਾ, ਹਲਕੀ ਹਲਕੀ ਸ਼ਾਈਨ ਰਹੂਗੀ। ਜਿਨ੍ਹਾਂ ਵੀ ਮੇਰੀਆਂ ਭੈਣਾਂ ਨੇ ਰੱਖੜੀ ਤੇ ਪਾ ਕੇ ਜਾਣੇ ਆ ਸੂਟ, ਤੇ ਬਹੁਤ ਹੀ ਸੋਹਣੀ ਗ੍ਰੇਸਫੁਲ ਰਹਿਣ ਵਾਲੇ ਸੂਟ ਇਹ ਵਾਲੇ। ਤੇ ਨੀਚੇ ਦੀ ਡਿਜ਼ਾਈਨਿੰਗ ਵੀ ਤੁਸੀਂ ਚੈੱਕ ਕਰ ਲਓ, ਲੇਸਸ ਦੇ ਨਾਲ ਆਲਰੇਡੀ ਇਹਨੂੰ ਡਿਜ਼ਾਈਨ ਕਰਕੇ ਰੈਡੀ ਕੀਤਾ ਗਿਆ ਆ ਜੀ। ਬਹੁਤ ਪਿਆਰੀ ਲੁੱਕ ਦੇ ਵਿੱਚ ਰੈਡੀ ਜਦੋਂ ਹੋਊਗਾ ਤੇ ਬਹੁਤ ਸੋਹਣਾ ਲੁੱਕ ਇਹਦੀ ਨਿਕਲ ਕੇ ਆਊਗੀ ਜੀ। ਔਰ ਇਹਦਾ ਜਿਹੜਾ ਹੈਗਾ ਆ ਬੈਕ, ਉਹ ਰਹੂਗਾ ਸੇਮ ਸੇਮ ਪ੍ਰਿੰਟ ਦੇ ਵਿੱਚ ਬੈਕ ਰਹਿਣ ਵਾਲਾ ਆ। ਦੇਖਿਓ, ਤੁਹਾਨੂੰ ਪਾਸ ਤੋਂ ਦਿਖਾਣੀ ਆ, ਬਹੁਤ ਹੀ ਸੋਹਣੀ ਕੁਆਲਿਟੀ ਦੇ ਸੂਟਸ ਨੇ, ਕਲਰ ਵੀ ਬਹੁਤ ਹੀ ਸੋਹਣਾ ਰਹਿਣ ਵਾਲਾ ਆ। ਔਰ ਪਿਓਰ ਦੀ ਇਹਦੀ ਰਹਿਣ ਵਾਲੀ ਆ ਬਾਟਮ, ਠੀਕ ਹੈ ਜੀ। ਪਿਓਰ ਸਿਲਕ ਦੇ ਉੱਤੇ ਇਹਦੀ ਬਾਟਮ ਰਹਿਣ ਵਾਲੀ ਹੈ। ਜਿਹੜੇ ਸੇਮ ਟੂ ਸੇਮ ਚਾਹੁੰਦੇ ਸੀਗੇ ਜੀ, ਉਹਨਾਂ ਵਾਸਤੇ ਸਾਰੇ ਇਹ ਕਾਫੀ ਸਾਰੇ ਆਰਟੀਕਲ ਆ ਚੁੱਕੇ ਹੈਗੇ ਜਿਹੜੇ ਰਿਓਨ ਦੀ ਬਾਟਮ ਨਹੀਂ ਲਾਈਕ ਕਰਦੇ। ਔਰ ਇਹਦਾ ਰਹੂਗਾ ਪਿਓਰ ਮਸਲੀਨ ਵਿਸਕੋਸ ਦਾ ਪੂਰੇ ਵੱਡੇ ਕੱਟ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਦਾ ਸੂਟ ਰਹਿਣ ਵਾਲਾ। ਫੈਬਰਿਕ ਜਦੋਂ ਤੁਹਾਡੇ ਹੱਥ 'ਚ ਜਾਊਗਾ ਤੇ ਤੁਸੀਂ ਵਾਕਈ ਕਹੋਗੇ ਕਿ ਚੀਜ਼ ਆ, ਕਿਉਂਕਿ ਕੇਡੀ ਬ੍ਰਾਂਡ ਦੇ ਸੂਟ ਜਿਹੜੇ ਲੈਣਾ ਲਾਈਕ ਕਰਦੇ ਨੇ। ਔਰ ਬਹੁਤ ਹੀ ਸੋਹਣੀ ਲੁੱਕ ਦੇ ਸਾਰੇ ਸੂਟਸ ਹੁੰਦੇ ਨੇ। 3000, 3500 ਦੇ ਵਿੱਚ ਸਾਰੇ ਆਰਟੀਕਲ ਇਹ ਵਾਲੇ ਵੈਸੇ ਅਵੇਲੇਬਲ ਹੁੰਦੇ ਨੇ ਜੀ, ਬਟ ਅੱਜ ਦਾ ਰੇਟ ਰਹੂਗਾ ਇਹਨਾਂ ਦਾ ਸਿਰਫ 2495 ਤੇ shipping ਵੀ ਰਹਿਣ ਵਾਲੀ ਹੈ ਸਭ ਸੂਟਾਂ ਦੇ ਉੱਤੇ ਫ੍ਰੀ। ਤੁਹਾਨੂੰ ਸਾਰੇ ਸੂਟ ਓਪਨ ਕਰਕੇ ਇਹ ਵਾਲੇ ਦਿਖਾਉਂਗੀ। ਅੱਜ ਸਾਰਾ ਪ੍ਰੀਮੀਅਮ ਸੈਗਮੈਂਟ ਹੀ ਰਹਿਣ ਵਾਲਾ ਆ ਸਾਡਾ। ਆ ਲਓ ਜੀ, ਅਗਲਾ ਦੇਖਿਓ ਮਸਟਰਡ ਕਲਰ। ਔਰ ਇਹਦੀ ਇੱਕ ਪਲੱਸ ਚੀਜ਼ ਇਹ ਹੈਗੀ ਆ ਵੀ ਤੁਹਾਡੀ ਹਾਈਟ ਛੋਟੀ ਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ। ਜੇ ਲੰਬੀ ਆ ਤਾਂ 50 ਪਲੱਸ ਲੈਂਥਾਂ ਰਹਿਣ ਵਾਲੀਆਂ ਇਹਨਾਂ ਦੀਆਂ, ਜਿੱਦਾਂ ਮਰਜ਼ੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਔਰ ਫੈਬਰਿਕ ਬਹੁਤ ਹੀ ਸੋਹਣਾ ਰਹਿਣ ਵਾਲਾ ਇਹ ਵਾਲਾ, ਠੀਕ ਹੈ ਜੀ। ਸਿੰਗਲ ਸੂਟ ਪਰਚੇਜ਼ ਕਰਕੇ ਕੁਆਲਿਟੀ ਜ਼ਰੂਰ ਚੈੱਕ ਕਰਿਓ ਇਹਨਾਂ ਦੀ। ਔਰ ਪੂਰਾ ਇਹਨੂੰ ਵੀ ਸ਼ਿਮਰ ਦੇ ਨਾਲ, ਮਤਲਬ ਕਹਿ ਲਓ ਕਿ ਪਿਓਰ ਮਸਲੀਨ ਨੂੰ ਐਡੀਸ਼ਨ ਇਹਦੇ ਵਿੱਚ ਸ਼ਿਮਰ ਦੀ ਪਾ ਕੇ ਮਤਲਬ ਬਹੁਤ ਸੋਹਣੀ ਲੁੱਕ ਦੇ ਵਿੱਚ ਤਿਆਰ ਕੀਤਾ ਗਿਆ ਆ। ਔਰ ਇਹ ਰਹੂਗਾ ਜੀ ਇਹਦਾ ਬਾਟਮ ਦਾ ਵੀ ਮੈਂ ਤੁਹਾਨੂੰ ਫੈਬਰਿਕ ਦਿਖਾਉਂਦੀ ਆ। ਪਿਓਰ ਸਿਲਕ ਦਾ ਰਹੂਗਾ ਇਹਦਾ ਬਾਟਮ, ਠੀਕ ਹੈ ਜੀ। ਮਸਟਰਡ ਕਲਰ ਦੇ ਨਾਲ ਇਹਦਾ ਕੰਬੀਨੇਸ਼ਨ ਰਹਿਣ ਵਾਲਾ ਆ। ਪ੍ਰਿੰਟ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਆ। ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਦੁਪੱਟੇ ਨੂੰ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਕੀਤਾ ਆ, ਪੂਰੀ ਇਹਨੂੰ ਵੀ ਲੇਸ ਲਗਾ ਕੇ ਬਹੁਤ ਸੋਹਣੀ ਲੁੱਕ ਦਿੱਤੀ ਗਈ ਆ। ਤੇ ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ, ਸਾਡੇ ਕੋਲ ਲਿਮਟਿਡ ਸਟਾਕ ਰਹੂਗਾ ਇਹ ਵਾਲਾ, ਠੀਕ ਹੈ ਜੀ। ਤੇ ਇਹ ਫਸਟ ਕਮ ਫਸਟ ਆਰਡਰ ਵਾਲਾ ਹਿਸਾਬ ਰਹੂਗਾ ਜੀ ਇਹਨਾਂ ਵਿੱਚ। ਔਰ ਅਗਲਾ ਤੁਹਾਨੂੰ ਕਲਰ ਦਿਖਾਨੀ ਆ। ਕਲਰ ਸਾਰੇ ਬਹੁਤ ਸੋਹਣੇ, ਸਾਰੇ ਪੀਸ ਇੱਕ ਤੋਂ ਇੱਕ ਨੇ, ਇਸ ਕਰਕੇ ਤੁਹਾਨੂੰ ਸਾਰੇ ਪੀਸ ਓਪਨ ਕਰਕੇ ਦਿਖਾਉਂਗੀ। ਗ੍ਰੀਨ ਕਲਰ ਆ ਲਓ ਜੀ। ਗ੍ਰੀਨ ਕਲਰ ਦੇਖਿਓ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ। ਬੈਕ ਦੇਖ ਲਓ, ਪ੍ਰਿੰਟ ਇਹਦੀ ਕਿੰਨੀ ਪਿਆਰੀ ਰਹਿਣ ਵਾਲੀ ਆ। ਔਰ ਇਹ ਰਹੂਗਾ ਇਹਦਾ ਫਰੰਟ ਲੁੱਕ, ਦੇਖਿਓ ਕਿੰਨੀ ਸੋਹਣੀ ਲੁੱਕ ਦੇ ਵਿੱਚ ਹੈ ਵੀ। ਪੂਰਾ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ, ਔਰਗੈਂਜ਼ਾ ਦਾ ਇਹਦੇ ਉੱਤੇ ਪੈਚ ਲਗਾ ਕੇ ਉਹਦੇ ਉੱਤੇ ਡਿਜ਼ਾਈਨਿੰਗ ਕੀਤੀ ਹੋਈ ਆ ਜੀ, ਠੀਕ ਹੈ ਜੀ। ਤੇ ਲੁੱਕ ਬਹੁਤ ਸੋਹਣੀ ਇਹਦੀ ਵੀ ਰਹਿਣ ਵਾਲੀ ਆ। ਇਹ ਰਹੂਗਾ ਇਹਦਾ ਵੀ ਦੁਪੱਟਾ, ਠੀਕ ਹੈ ਜੀ। ਜਿਹਨੂੰ ਜਿਹੜਾ ਸ਼ੇਡ ਪਸੰਦ ਹੋਇਆ, ਬੁੱਕ ਕਰਦੇ ਜਾਇਓ। ਔਰ ਪਿਓਰ ਸਿਲਕ ਦੀ ਇਹਦੀ ਸੇਮ ਟੋਨ ਟੂ ਟੋਨ ਰਹੂਗੀ ਬਾਟਮ। ਔਰ ਪ੍ਰਾਈਸ ਰਹੂਗਾ 2495। shipping ਰਹਿਣ ਵਾਲੀ ਹੈ ਇਹਨਾਂ ਸਾਰੇ ਸੂਟਾਂ ਦੇ ਉੱਤੇ free, pan India shipping free ਰਹੂਗੀ ਜੀ। ਆ ਲਓ ਜੀ। ਔਰ ਕਿਹੜੀ ਬ੍ਰਾਂਡ ਰਹੂਗਾ ਸਾਰੇ ਸੂਟਾਂ ਦਾ, ਕੋਈ ਲੈਂਥ ਵਿਡਥ ਦੀ ਦਿੱਕਤ ਨਹੀਂ ਹੈਗੀ। ਆ ਦੇਖੋ ਜੀ, ਪੀਚ ਕਲਰ। ਸਾਰੇ ਜੋ ਵੀ ਹੈ ਟ੍ਰੈਂਡਿੰਗ ਸ਼ੇਡ ਆਏ ਨੇ ਜਿੰਨੇ ਵੀ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਆਪਾਂ ਤੁਹਾਨੂੰ। ਔਰ ਘੇਰੇ ਦੀ ਲੁੱਕ ਵੀ ਦਿਖਾਵਾਂਗੇ, ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਵੀ ਰੈਡੀ ਕੀਤਾ ਗਿਆ ਹੈ। ਨੀਚੇ ਤੱਕ ਪੂਰਾ ਇਹਨੂੰ ਐਮਬ੍ਰੋਇਡਰੀ ਦੇ ਨਾਲ ਜਿਵੇਂ ਕਹਿ ਲਓਗੇ ਇਹਨੂੰ ਡਿਜ਼ਾਈਨ ਕੀਤਾ ਗਿਆ ਹੈ। ਬਟਨ ਦਾ ਵੀ ਕੰਮ ਰਹੂਗਾ ਉੱਤੇ ਇਹਨਾਂ ਦੇ ਉੱਤੇ, ਠੀਕ ਹੈ ਜੀ। ਤੇ ਐਡਜਸਟੇਬਲ ਚੀਜ਼ ਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਆ। ਔਰ ਬੈਕ ਦੀ ਪ੍ਰਿੰਟ ਇਹਦੀ ਇਸ ਤਰ੍ਹਾਂ ਰਹੂਗੀ। ਔਰ ਇਹ ਰਹਿਣ ਵਾਲਾ ਆ ਇਹਦਾ ਦੁਪੱਟਾ। ਪੂਰੇ ਵੱਡੇ ਕੱਟ ਦੇ ਦੁਪੱਟੇ ਰਹਿਣ ਵਾਲੇ ਆ। ਤੇ ਫਟਾਫਟ ਬੁੱਕ ਕਰਦੇ ਜਾਇਓ ਜਿਹਨੂੰ ਜਿਹੜਾ ਪਸੰਦ ਆ ਰਿਹਾ ਆ। ਔਰ ਅਗਲਾ ਤੁਹਾਨੂੰ ਪੀਸ ਦਿਖਾਨੀ ਆ। ਆ ਲਓ ਜੀ, ਕਲਰ ਦੇਖਿਓ ਕਿੰਨਾ ਸੋਹਣਾ ਹੈ ਵੀ। ਆ ਲਓ ਜੀ, ਸਭ ਦਾ ਫੇਵਰੇਟ ਕਲਰ। ਮੋਸਟਲੀ ਜਿੰਨੇ ਵੀ ਸ਼ੇਡਸ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਸਾਰੇ ਹੀ ਬਹੁਤ ਹੀ ਪਿਆਰੀ ਲੁੱਕ ਦੇ ਰਹਿਣ ਵਾਲੇ ਆ। ਲੁੱਕ ਦੇਖੋ ਇਸ ਸੂਟ ਦੀ ਵੀ ਕਿੰਨੀ ਸੋਹਣੀ ਰਹਿਣ ਵਾਲੀ ਹੈ। ਨੀਚੇ ਘੇਰਾ ਵੀ ਪ੍ਰੋਪਰ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਔਰ pure muslin viscose plus shimmer ਦਾ ਕੰਬੀਨੇਸ਼ਨ ਰਹਿਣ ਵਾਲਾ ਇਹਦੇ ਵਿੱਚ। ਹਲਕੀ ਹਲਕੀ ਸ਼ਾਈਨ ਰਹੂਗੀ ਫੈਬਰਿਕ ਦੇ ਵਿੱਚ, ਠੀਕ ਹੈ ਜੀ। ਪਿਓਰ ਇਹਦੀ ਰਹੂਗੀ ਸਿਲਕ ਦੀ ਬਾਟਮ ਔਰ ਪਿਓਰ ਮਸਲੀਨ ਵਿਸਕੋਸ ਦਾ ਰਹਿਣ ਵਾਲਾ ਇਹਦਾ ਦੁਪੱਟਾ। ਕੱਪੜਾ ਬਹੁਤ ਹੀ ਲਾਈਟ weight ਰਹਿਣ ਵਾਲਾ ਆ। ਤੁਸੀਂ ਲਾਈਨਿੰਗ ਲਗਾ ਕੇ ਵੀ ਸੂਟ ਰੈਡੀ ਕਰਵਾਉਂਦੇ ਆ ਤੇ ਬਹੁਤ ਹੀ ਲਾਈਟ weight suit ਇਹ ਰੈਡੀ ਹੋ ਕੇ ਆਉਂਦੇ ਆ ਜੀ। ਆ ਲਓ ਜੀ, ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਅੱਜ ਦੀ ਵੀਡੀਓ ਦੀ, ਸਾਰੇ ਬ੍ਰਾਂਡਡ ਆਰਟੀਕਲ ਨੇ, ਸਿੰਗਲ ਰੇਟ ਵੀਡੀਓ ਰਹੂਗੀ। ਪ੍ਰਿੰਟ ਦੇਖਿਓ ਕਿੰਨਾ ਪਿਆਰਾ ਇਹਦਾ ਵੀ। ਪਿਓਰ ਇਹ ਵੀ ਰਹੂਗਾ ਮਸਲੀਨ ਵਿਸਕੋਸ ਦੇ ਉੱਤੇ, ਕਿਹੜੀ ਬ੍ਰਾਂਡ ਦਾ ਸੂਟ ਰਹੂਗਾ। ਪ੍ਰਿੰਟ ਦੇਖਿਓ ਕਿੰਨਾ ਸੋਹਣਾ, ਇਹਦੇ ਵਿੱਚ ਕੁਝ ਨਹੀਂ ਬਣਿਆ ਹੋਇਆ, ਜਸਟ ਘੇਰਾ ਹਲਕਾ ਹਲਕਾ ਡਿਜ਼ਾਈਨ ਹੋਇਆ ਆ, ਕੋਈ ਗਲਾ ਨਹੀਂ ਬਣਿਆ ਹੋਇਆ। ਜਿੱਦਾਂ ਮਰਜ਼ੀ ਇਹਨੂੰ ਵੀ ਰੈਡੀ ਕਰਵਾਓ। ਔਰ ਇਹਨੂੰ ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਹੈਂਡ ਵਰਕ ਦੇ ਨਾਲ।
ਇਸ ਤਰ੍ਹਾਂ ਰਹੂਗਾ ਇਹਦੇ ਉੱਤੇ ਹੈਂਡ ਵਰਕ ਦੇ ਨਾਲ ਕੰਮ, ਹਲਕਾ ਹਲਕਾ ਪੂਰੇ ਸੂਟ ਦੇ ਉੱਤੇ ਹੋਣ ਵਾਲਾ ਆ ਕੰਮ ਇਹਦੇ, ਠੀਕ ਹੈ ਜੀ। ਤੇ ਇਹਦੀ ਰਹੂਗੀ ਸੇਮ ਪਿਓਰ ਸਿਲਕ ਦੀ ਬਾਟਮ, ਕਲਰ ਰਹੂਗਾ ਬਲੈਕ ਇਹ ਵਾਲਾ। ਔਰ ਇਹਦਾ ਦੁਪੱਟਾ ਤੁਹਾਨੂੰ ਦਿਖਾਉਂਦੀ ਹਾਂ, ਪਿਓਰ ਮਸਲੀਨ ਵਿਸਕੋਸ ਦਾ ਦੁਪੱਟਾ ਰਹੂਗਾ, ਸੇਮ ਪ੍ਰਾਈਸ ਵਿੱਚ ਸੂਟ ਆ। ਆ ਲਓ ਜੀ, ਬਣੇ ਤੇ ਲੁੱਕ ਬਹੁਤ ਪਿਆਰੀ ਰਹਿਣ ਵਾਲੀ ਹੈ। ਜਿਹਨੂੰ ਵੀ ਪਸੰਦ ਆ ਫਟਾਫਟ ਬੁੱਕ ਕਰਦੇ ਜਾਇਓ ਜੀ। ਪ੍ਰਾਈਸ ਰਹੂਗਾ 2495 ਤੇ shipping ਰਹਿਣ ਵਾਲੀ ਹੈ ਇਹਨਾਂ ਦੇ ਵਿੱਚ ਫ੍ਰੀ ਸਾਰਿਆਂ ਦੇ ਵਿੱਚ। ਅਗਲਾ ਤੁਹਾਨੂੰ ਕਲਰ ਦਿਖਾਉਂਗੀ ਮੈਂ। ਆ ਲਓ ਜੀ, ਪੀਕੌਕ ਸ਼ੇਡ ਰਹਿਣ ਵਾਲਾ ਆ। ਆ ਲਓ ਜੀ, ਕਲਰ ਬਹੁਤ ਹੀ ਸੋਹਣਾ ਹੈ ਵੀ, ਠੀਕ ਹੈ। ਪ੍ਰਿੰਟ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਆ। ਪ੍ਰਿੰਟ ਦੇਖਿਓ, ਜਿਨ੍ਹਾਂ ਨੂੰ ਵੱਡੇ ਪ੍ਰਿੰਟ ਪਸੰਦ ਨੇ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਰੈਡੀ ਹੋ ਕੇ ਸੂਟ ਆਉਂਦੇ ਨੇ ਵਾਲੇ। ਪਿਓਰ ਮਸਲੀਨ ਵਿਸਕੋਸ ਦੀ ਸ਼ਰਟ, ਬੈਕ ਦੀ ਪ੍ਰਿੰਟ ਵੀ ਸੇਮ ਰਹਿਣ ਵਾਲੀ ਆ, ਬਾਹਾਂ ਦਾ ਪ੍ਰਿੰਟ ਵੀ ਇਹਨਾਂ ਦਾ ਆਲਮੋਸਟ ਸਭ ਦਾ ਸੇਮ ਰਹਿਣ ਵਾਲਾ ਆ, ਠੀਕ ਹੈ ਜੀ। ਔਰ ਪੂਰੇ ਨੂੰ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ, ਪੂਰੇ ਨੂੰ ਹਾਈਲਾਈਟ ਮਤਲਬ ਕਹਿ ਲਓ ਕਿ ਕੀਤਾ ਹੋਇਆ ਆ ਵਰਕ ਦੇ ਨਾਲ। ਪੂਰੇ ਸੂਟ ਦੇ ਉੱਤੇ ਇਸੇ ਤਰ੍ਹਾਂ ਪੂਰਾ ਵਰਕ ਰਹਿਣ ਵਾਲਾ ਆ। ਔਰ ਕੇਡੀ ਬ੍ਰਾਂਡ ਰਹੂਗਾ ਇਹ ਵੀ ਸੂਟ ਦਾ। ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਦੁਪੱਟੇ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਰੈਡੀ ਕੀਤੇ ਨੇ, ਪੂਰੀ ਲੇਸ ਨੂੰ ਬਹੁਤ ਹੀ ਤਰੀਕੇ ਦੇ ਨਾਲ ਇਹਨਾਂ ਨੂੰ ਵੀ ਤਿਆਰ ਕੀਤਾ ਗਿਆ ਹੈ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, Brown colour, coffee colour, pure silk ਦੀ ਬਾਟਮ ਦੇ ਨਾਲ। ਆ ਲਓ ਜੀ, ਲੁੱਕ ਦੇਖ ਲਓ ਇਹਦੀ ਵੀ ਸੂਟ ਦੀ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰੈਡੀ ਹੋ ਕੇ ਆਉਣ ਵਾਲਾ ਆ। ਕਲਰ ਵੀ ਬਹੁਤ ਸੋਹਣਾ ਹੈ, ਘੇਰਾ ਵੀ ਇਹਦਾ ਦੇਖ ਲਓ ਕਿਸ ਤਰ੍ਹਾਂ ਬਣਿਆ ਹੋਇਆ। ਇਹ ਘੇਰੇ ਦਾ ਇਹਦਾ ਡਿਜ਼ਾਈਨ ਰਹੂਗਾ, ਬਿਲਕੁਲ ਸਿੰਪਲ ਸੋਬਰ ਡਿਜ਼ਾਈਨ ਰਹਿਣਗੇ। Back same print, tone to tone ਰਹਿਣ ਵਾਲੀ ਹੈ ਇਹਦੀ ਬਾਟਮ, ਠੀਕ ਹੈ ਜੀ। ਪਿਓਰ ਸਿਲਕ ਦੀ, ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈ, ਬਹੁਤ ਲੈਂਥਾਂ ਨੇ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ। ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ। ਆ ਲਓ ਜੀ, ਤੇ ਪ੍ਰਾਈਸ ਸਭ ਦਾ ਰਹੂਗਾ ਸੇਮ। ਬਹੁਤ ਪਿਆਰਾ ਸੂਟ ਹੈ ਇਹ ਵੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਨੇ, ਜਿਨ੍ਹਾਂ ਨੂੰ ਬਿਲਕੁਲ ਕਹਿ ਲਓ ਕਿ ਪਿਓਰ ਦੀਆਂ ਚੀਜ਼ਾਂ ਜਿਹੜੇ ਲਾਈਕ ਕਰਦੇ ਨੇ ਲੈਣੀਆਂ, ਉਹਨਾਂ ਵਾਸਤੇ ਸੂਟ ਹੈ ਇਹ ਵਾਲਾ। ਅਗਲਾ ਕਲਰ ਵੀ ਦੇਖਿਓ, ਬਹੁਤ ਹੀ ਪਿਆਰਾ ਕਰੀਮ ਕਲਰ ਰਹੂਗਾ ਜੀ। ਕਰੀਮ ਦੇ ਉੱਤੇ ਦੇਖੋ ਕਿੰਨੀ ਸੋਹਣੀ ਖਿਲ ਕੇ ਇਹਦੀ ਆ ਰਿਹਾ ਹੈਗਾ ਡਿਜ਼ਾਈਨ, ਪੂਰਾ ਹੈਂਡ ਵਰਕ ਦੇ ਨਾਲ ਇਹ ਵੀ ਸੂਟ ਰਹੂਗਾ। ਕੇਡੀ ਬ੍ਰਾਂਡ ਰਹੂਗੇ, ਸਾਰੇ ਕੇਡੀ ਬ੍ਰਾਂਡ ਦੇ ਸੂਟ ਨੇ। ਔਰ ਇਹ ਰਹੂਗਾ ਇਹਦਾ ਦੁਪੱਟਾ ਮਸਲੀਨ ਵਿਸਕੋਸ ਦਾ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਘੇਰਾ ਵੀ ਇਹਦਾ ਬਣਿਆ ਹੋਇਆ ਆ, ਘੇਰੇ ਦੀ ਲੁੱਕ ਵੀ ਬਹੁਤ ਸੋਹਣੀ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਸੌਰੀ ਅਗਲਾ ਕਲਰ। ਕਲਰ ਇਹਦੇ ਵਿੱਚ ਕਾਫੀ ਆਏ ਨੇ, ਕਾਫੀ ਕੁਆਂਟੀਟੀ ਵਿੱਚ ਸਟਾਕ ਆ ਚੁੱਕਾ ਹੈ। ਗ੍ਰੇ ਕਲਰ ਰਹੂਗਾ, ਗ੍ਰੇ ਕਲਰ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਮਸਲੀਨ ਵਿਸਕੋਸ ਦਾ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਰਹੂਗਾ ਇਹਨਾਂ ਦਾ ਸੇਮ, ਸਾਰੇ ਸੇਮ ਰੇਟ ਦੇ ਵਿੱਚ ਸੂਟ ਨੇ। ਔਰ ਇਹ ਰਹਿਣ ਵਾਲਾ ਇਹਦਾ ਘੇਰਾ ਵੀ ਮੈਂ ਤੁਹਾਨੂੰ ਦਿਖਾਨੀ ਆ। ਘੇਰਾ ਵੀ ਇਹਦਾ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ। ਇਹ ਸਾਰੇ ਸੂਟ ਹੀ ਪ੍ਰੋਪਰ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤੇ ਹੋਏ ਆ। ਜਿਹੜੇ ਪਿਓਰ ਦੀਆਂ ਚੀਜ਼ਾਂ ਮੰਗਦੇ ਨੇ, ਸਾਰੇ ਪਿਓਰ ਦੇ ਹੀ ਸੂਟ ਨੇ ਇਹ ਵਾਲੇ, ਠੀਕ ਹੈ ਜੀ। ਸਾਰੇ ਵਧੀਆ ਬ੍ਰਾਂਡ ਦੇ ਸੂਟ ਨੇ। ਔਰ ਗ੍ਰੇ ਕਲਰ ਦੀ ਇਹਦੀ ਰਹੂਗੀ ਸੇਮ ਪਿਓਰ ਦੀ ਹੀ ਸਿਲਕ ਦੇ ਵਿੱਚ ਰਹੂਗੀ ਬਾਟਮ। ਜਿਹੜੇ ਰਿਓਨ ਬਾਟਮ ਨਹੀਂ ਲਾਈਕ ਕਰਦੇ ਹੈਗੇ ਨਾਲ ਲੈਣਾ, ਉਹਨਾਂ ਵਾਸਤੇ ਪਿਓਰ ਸਿਲਕ ਦੀਆਂ ਬਾਟਮਸ ਦੇ ਨਾਲ ਜੀ। ਔਰ ਅਗਲਾ ਤੁਹਾਨੂੰ ਡਿਜ਼ਾਈਨ ਦਿਖਾ, ਸੌਰੀ ਕਲਰ, ਇਹਦੇ ਵਿੱਚ ਕਲਰ ਕਾਫੀ ਆਏ ਨੇ ਜੀ। ਆਹ ਲਓ ਕਲਰ ਅਗਲਾ, ਲਾਸਟ ਕਲਰ ਇਹ ਵਾਲਾ। ਆਹ ਲਓ ਜੀ, ਇਹ ਰਹੂਗਾ ਜੀ ਵਾਈਨ ਕਲਰ। ਆਹ ਲਓ ਜੀ। ਔਰ ਜਿਹਨੂੰ ਵੀ ਪਸੰਦ ਹੋਇਆ, ਬੁੱਕ ਜ਼ਰੂਰ ਕਰ ਲਿਓ ਜੀ ਇਹ ਵਾਲੇ ਸੂਟ। ਬਹੁਤ ਹੀ ਸੋਹਣੀ ਕੁਆਲਿਟੀ ਦੇ, ਜਿਹੜੇ ਪਿਓਰ ਦੀਆਂ ਚੀਜ਼ਾਂ ਲਾਈਕ ਕਰਦੇ ਨੇ ਲੈਣੀਆਂ, ਇਹ ਉਹਨਾਂ ਵਾਸਤੇ ਸੂਟ ਨੇ। ਆਹ ਲਓ ਜੀ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਇਹ ਵਾਲਾ ਵੀ, ਪੂਰਾ ਹੈਂਡ ਵਰਕ ਦੇ ਨਾਲ ਡਿਜ਼ਾਈਨਿੰਗ ਹੋਈ ਹੈ ਇਹਦੀ। ਪ੍ਰਾਈਸ ਸੇਮ ਰਹੂਗਾ 2500 ਇਹਦਾ ਵੀ। ਔਰ ਚੈਲੰਜਿੰਗ ਪ੍ਰਾਈਸ ਰਹੂਗਾ ਅੱਜ ਦੀ ਵੀਡੀਓ ਦਾ ਜਿੰਨਾ ਵੀ ਹੈਗਾ ਆ, ਕਿਉਂਕਿ ਸਾਰੇ ਹੀ ਸੂਟ ਜਿਹੜੇ ਹੈਗੇ ਆ 3000 ਪਲੱਸ ਵਾਲੇ ਨੇ, ਜਿਹੜੇ ਤੁਹਾਨੂੰ ਮਿਲ ਰਹੇ ਨੇ ਸਿਰਫ 2495 ਦੇ ਵਿੱਚ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਆ ਲਓ ਜੀ, orange colour, red orange colour ਰਹੂਗਾ, ਜੈਪੁਰੀ ਪ੍ਰਿੰਟ ਰਹੂਗਾ, ਪਿਓਰ ਸਿਲਕ ਦੀ ਰਹੂਗੀ ਇਹਦੀ ਸ਼ਰਟ, ਪਿਓਰ ਸਿਲਕ ਦੀ ਹੀ ਬਾਟਮ। ਘੇਰੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਇਹਦੀ ਵੀ, ਠੀਕ ਹੈ ਜੀ। ਬਾਹਾਂ ਦਾ ਡਿਜ਼ਾਈਨ ਵੀ ਸੇਮ ਰਹੂਗਾ, ਇਸ ਤਰ੍ਹਾਂ ਬਾਹਾਂ ਰਹਿਣਗੀਆਂ ਇਹਦੀਆਂ ਡਿਜ਼ਾਈਨਰ ਔਰ ਕੰਬੀਨੇਸ਼ਨ ਵਿੱਚ ਨੇ ਦੁਪੱਟੇ ਰਹਿਣਗੇ ਔਰ ਪਿਓਰ ਸਿਲਕ ਦੀ ਟੋਨ ਟੂ ਟੋਨ ਇਹਦੀ ਰਹੂਗੀ ਬਾਟਮ। ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਦੁਪੱਟਾ ਦੇਖਿਓ ਕਿੰਨੀ ਸੋਹਣੀ ਲੁੱਕ ਦੇ ਵਿੱਚ ਇਹਦਾ ਦੁਪੱਟੇ ਦੀ ਡਿਜ਼ਾਈਨਿੰਗ ਜਿਹੜੀ ਹੈਗੀ ਆ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਇਹਨੂੰ ਵੀ। ਪਿਓਰ ਜੈਪੁਰੀ ਪ੍ਰਿੰਟ ਰਹਿਣਗੇ ਇਹ ਵੀ ਪਿਓਰ ਦੇ ਸੂਟ। ਤੇ ਅਗਲਾ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਨੀ ਆ। ਆ ਲਓ ਜੀ, ਅਗਲਾ ਕਲਰ ਯੈਲੋ ਕਲਰ। ਸਾਰੇ ਕਲਰ ਜੋ ਵੀ ਟ੍ਰੈਂਡ ਵਿੱਚ ਜੋ ਵੀ ਹੁਣ ਨਵੇਂ ਚੱਲ ਰਹੇ ਨੇ, ਉਹੀ ਵਾਲੇ ਸ਼ੇਡ ਤੁਹਾਡੇ ਵਾਸਤੇ ਲੈ ਕੇ ਆਏ ਆ। ਲੁੱਕ ਦੇਖ ਲਿਓ ਕਿੰਨੀ ਸੋਹਣੀ ਇਹਦੀ ਵੀ। ਔਰ ਇਹ ਰਹੂਗਾ ਇਹਦਾ ਵੀ ਘੇਰਾ, ਇਸ ਤਰ੍ਹਾਂ ਕੰਬੀਨੇਸ਼ਨ ਦੇ ਵਿੱਚ ਇਹਦੇ ਘੇਰੇ ਡਿਜ਼ਾਈਨ ਕੀਤੇ ਹੋਏ ਆ। ਔਰ ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਤੇ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਅੰਡਰ 30 ਜਿਨ੍ਹਾਂ ਦਾ ਘੇਰਾ ਬਣ ਜਾਂਦਾ ਹੈ, ਉਹ ਸੂਟ ਇਹ ਬਾਏ ਕਰ ਸਕਦੇ ਆ ਜੀ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ ਤੇ ਇਹਦਾ ਵੀ ਪਿਓਰ ਸਿਲਕ ਦੀ ਰਹੂਗੀ ਨਾਲ same tone to tone bottom. ਔਰ ਅਗਲਾ ਤੁਹਾਨੂੰ ਡਿਜ਼ਾਈਨ, ਸੌਰੀ, ਅਗਲਾ ਕਲਰ ਇਹਦੇ ਵਿੱਚ ਵੀ, ਇਹ 'ਚ ਵੀ ਕਲਰ ਕਾਫੀ ਆਏ ਨੇ। ਆ ਲਓ ਜੀ, ਅਗਲਾ ਕਲਰ ਔਰ ਡਿਜ਼ਾਈਨਿੰਗ ਬਹੁਤ ਸੋਹਣੀ, ਇਹ ਵੀ ਪਿਓਰ ਜੈਪੁਰੀ ਦੇ ਸੂਟ ਨੇ। ਕਲਰ ਦੇਖਿਓ ਕਿੰਨਾ ਸੋਹਣਾ। ਔਰ ਇਸ ਤਰ੍ਹਾਂ ਇਹਦਾ ਘੇਰਾ ਰਹੂਗਾ, ਘੇਰੇ ਨੂੰ ਵੀ ਪੂਰਾ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ, ਠੀਕ ਹੈ ਜੀ। ਟੋਨ ਟੂ ਟੋਨ ਬਾਟਮ ਰਹਿਣ ਵਾਲੀ ਔਰ ਇਹ ਰਹੂਗਾ ਪਿਓਰ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਕਲਰ ਚਾਰਟ ਬਹੁਤ ਸੋਹਣਾ ਆ, ਟ੍ਰੈਂਡਿੰਗ ਕਲਰ ਨੇ। ਜਿਵੇਂ ਵੀ ਹੁਣ ਤੁਸੀਂ ਅੱਗੇ ਫੰਕਸ਼ਨ ਵਗੈਰਾ ਵਾਸਤੇ ਵੀ ਜੇ ਕਿਸੇ ਨੇ ਲੈਣੇ ਹੈਗੇ ਆ, ਤਾਂ ਬਹੁਤ ਹੀ ਸੋਹਣੀਆਂ ਚੀਜ਼ਾਂ ਨੇ ਇਹ ਵਾਲੀਆਂ। ਅਗਲਾ ਰਹੂਗਾ ਪੈਰਟ ਕਲਰ।
ਬਹੁਤ ਹੀ ਸੋਹਣਾ ਇਹ ਵੀ ਪੀਸ ਰਹਿਣ ਵਾਲਾ ਆ ਤੇ ਜਿੱਦਾਂ ਮਰਜ਼ੀ ਇਹਨੂੰ ਵੀ ਰੈਡੀ ਕਰਵਾਓ ਤੁਸੀਂ। ਪਿਓਰ ਜੈਪੁਰੀ ਪ੍ਰਿੰਟਸ ਰਹਿਣਗੇ ਇਹਨਾਂ ਦੇ ਤੇ ਨਾਲ ਇਹਨਾਂ ਦੇ ਰਹੂਗੀਆਂ ਪਿਓਰ ਦੀ ਹੀ ਕਹਿ ਲਓ ਕਿ ਬਾਟਮ ਪਿਓਰ ਸਿਲਕ ਦੀ ਔਰ ਪਿਓਰ ਮਸਲੀਨ ਵਿਸਕੋਸ ਦਾ ਰਹਿਣ ਵਾਲਾ ਇਹਦਾ ਦੁਪੱਟਾ। ਮਸਲੀਨ ਵਿਸਕੋਸ ਦੇ ਹੀ ਮੈਕਸਿਮਮ ਸੂਟ ਨੇ ਅੱਜ ਦੀ ਵੀਡੀਓ ਵਿੱਚ। ਆ ਲਓ ਜੀ, ਇਹ ਰਹੂਗਾ ਲਾਸਟ ਆਰਟੀਕਲ ਇਸ ਵੀਡੀਓ ਦਾ। ਉਮੀਦ ਕਰਦੇ ਆ ਕਿ ਸੂਟ ਤੁਹਾਨੂੰ ਪਸੰਦ ਆਏ ਹੋਗੇ। ਜੇ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਿਓ। Thank you.